ਗਰਮੀ ਦੀਆਂ ਛੁੱਟੀਆਂ ਬਿਤਾਉਣਾ ਚਾਹੁੰਦੇ ਹੋ ਇੰਡੀਆ ਦੇ ਰੇਟਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਇੱਕ ਦੇਸ਼ ਤੁਹਾਨੂੰ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਘੁਮਾਇਆ ਜਾਊ, ਚਾਹੇ ਤੁਸੀਂ ਥਾਈਲੈਂਡ ਚੱਲ ਜਾਓ, ਚਾਹੇ ਤੁਸੀਂ ਮਲੇਸ਼ੀਆ ਚੱਲ ਜਾਓ, ਚਾਹੇ ਤੁਸੀਂ ਵੀਅਤਨਾਮ ਚੱਲ ਜਾਓ। ਜੇਕਰ ਤੁਸੀਂ ਦੋ ਦੇਸ਼ ਜਾਣਾ, ਥਾਈਲੈਂਡ ਤੇ ਮਲੇਸ਼ੀਆ, ਠੀਕ ਹੈ, ਚਾਹੇ ਵੀਅਤਨਾਮ ਤੇ ਥਾਈਲੈਂਡ, ਚਾਹੇ ਮਲੇਸ਼ੀਆ ਤੇ ਵੀਅਤਨਾਮ, ਤਾਂ ਤੁਹਾਨੂੰ ਦਿੱਤੇ ਜਾਣੇ ਪਚਵੰਜਾ ਹਜ਼ਾਰ 'ਚ। ਜੇ ਤੁਸੀਂ ਤਿੰਨ ਦੇਸ਼ ਕਰਨਾ ਚਾਹੋ, ਥਾਈਲੈਂਡ, ਮਲੇਸ਼ੀਆ, ਸਿੰਗਾਪੁਰ, ਤਾਂ ਤੁਹਾਨੂੰ ਅੱਸੀ ਹਜ਼ਾਰ ਦੇ ਵਿੱਚ। ਜੇ ਤੁਸੀਂ ਚਾਰ ਦੇਸ਼ ਕਰਨੇ ਆ, ਥਾਈਲੈਂਡ, ਮਲੇਸ਼ੀਆ, ਕੰਬੋਡੀਆ, ਵੀਅਤਨਾਮ, ਤਾਂ ਸਿਰਫ ਤੇ ਸਿਰਫ ਸਤਾਸੀ ਹਜ਼ਾਰ ਦੇ ਵਿੱਚ। ਤੇ ਜੇਕਰ ਤੁਸੀਂ ਛੇ ਦੇਸ਼ ਕਰਨੇ ਆ, ਜਿਨ੍ਹਾਂ 'ਚ Thailand, Malaysia, Cambodia, Vietnam, Singapore ਤੇ ਬਾਲੀ, ਤਾਂ ਤੁਹਾਨੂੰ ਸਿਰਫ ਤੇ ਸਿਰਫ ਪੈਕੇਜ ਮਿਲਣਾ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ। ਤਾਂ ਤੁਸੀਂ ਇਹਦੇ ਵਿੱਚ ਤੁਹਾਨੂੰ ਏਅਰ ਟਿਕਟਾਂ, breakfast, pick drop service, visa, hotel ਸਭ ਕੁਝ ਇਨਕਲੂਡ ਹੈ। ਤੇ ਤੁਸੀਂ ਇਸ ਵਾਰ ਸਮਰ ਵਕੇਸ਼ਨਾਂ ਆਪਦੇ ਪਰਿਵਾਰ ਨਾਲ ਸੋਲੋ ਵੱਡੇ ਵੱਡੇ ਕਲੱਬਾਂ ਦੇ ਵਿੱਚ ਨੱਚ ਕੇ, ਗਾ ਕੇ, ਸੋਹਣੇ ਸੋਹਣੇ ਬੀਚਾਂ ਤੇ ਬਿਤਾ ਸਕਦੇ ਹੋ, ਠੀਕ ਹੈ। ਤੇ ਇਹ ਟੂਰ, ਪਹਿਲਾ ਟੂਰ ਜਾਣਾ ਪੱਚੀ ਮਈ ਨੂੰ, ਦੂਸਰਾ ਟੂਰ ਜਾਣਾ ਹੈ ਦਸ ਜੂਨ ਨੂੰ। ਤੁਸੀਂ ਦੋਨਾਂ ਟੂਰਾਂ ਦੇ ਵਿੱਚ ਜਿਹੜੇ ਦੇ ਵਿੱਚ ਤੁਹਾਨੂੰ ਚੰਗਾ ਲੱਗਦਾ, ਉਹਦੇ 'ਚ ਤੁਸੀਂ ਆਪਦੀ ਬੁਕਿੰਗ ਕਰਾ ਸਕਦੇ ਹੋ। ਪੱਚੀ ਮਈ ਤੇ ਦਸ ਜੂਨ ਨੂੰ ਪੱਚੀ ਪੱਚੀ ਜਣਿਆਂ ਦਾ ਇਹ ਟੂਰ ਜਾਣਾ। ਤੇ ਆਪਦਾ ਜਿਹੜਾ ਬੁਕਿੰਗ ਆ ਉਹ ਐਡਵਾਂਸ ਦੇ ਵਿੱਚ ਕਰਾ ਲਓ, ਕਿਉਂਕਿ ਸੀਟਾਂ ਲਿਮਟਿਡ ਨੇ ਤੇ ਤੁਹਾਨੂੰ ਪਤਾ ਕਿ ਹਰ ਕੋਈ ਜਿਹੜਾ ਹੈਗਾ ਗਰਮੀ ਦੀਆਂ ਛੁੱਟੀਆਂ ਵਾਸਤੇ ਜਾਣਾ ਚਾਹੁੰਦਾ। ਸੋ ਹਰੀ ਅਪ।